ਆਊਗਾ, ਉਹ ਤੁਸੀਂ ਖੇਤਾਂ ਦੇ ਵਿੱਚੋਂ ਨਹੀਂ ਲੈ ਸਕਦੇ, ਉਹ ਤੁਸੀਂ ਮੰਡੀਆਂ ਚੋਂ ਨਹੀਂ ਖਰੀਦ ਸਕਦੇ, ਉਹ ਤੁਹਾਨੂੰ ਸਰਕਾਰਾਂ ਦੇ ਕੋਲੋਂ ਰਾਸ਼ਨ ਕਾਰਡਾਂ ਦੇ ਤੇ ਰਾਹੀਂ ਨਹੀਂ ਮਿਲੂਗੀ, ਉਹ ਵਾਇਆ ਅੰਬਾਨੀ ਅਡਾਨੀ ਹੋ ਕੇ ਆਊਗੀ, ਜਿਸ ਦਾ ਭਾਅ ਤੁਸੀਂ ਆਮ ਮੌਲਾਂ ਦੇ ਵਿੱਚ ਜਾ ਕੇ ਦੇਖਿਆ। ਮੱਕੀ ਸਾਡੇ ਤੋਂ ਛੇ ਛੇ ਸੌ ਨੂੰ, ਸੱਤ ਸੱਤ ਸੌ ਨੂੰ ਚੱਕ ਕੇ ਉੱਥੇ ਡੇਢ ਸੌ ਰੁਪਏ ਕਿਲੋ ਆਟਾ ਵਿਕਦਾ। ਬੇਸ਼ੱਕ ਅੱਜ ਆਲੂ ਆ ਸਾਡੇ, ਕਿਸੇ ਬੰਦੇ ਦਾ ਦਾਅ ਲੱਗ ਜਾਂਦਾ, ਕਿਤੇ ਦਾਅ ਲੱਗ ਜਾਂਦਾ ਵਾ, ਵਧੀਆ ਰੇਟ ਮਿਲ ਜਾਂਦਾ, ਪਰੰਤੂ ਫਿਰ ਕੱਲੀ ਕੱਲੀ ਫਸਲ ਤੇ, ਕੱਲੇ ਕੱਲੇ ਅਨਾਜ ਤੇ ਉੱਤੇ ਮੋਹਰ ਅਡਾਨੀ ਅੰਬਾਨੀ ਦੀ ਹੋਊਗੀ। ਇਸ ਨੂੰ ਜੋ ਵੇਚਣ ਵਾਲਾ ਉਸ ਤੋਂ ਸਸਤੇ ਭਾਅ ਖਰੀਦਿਆ ਜਾਊਗਾ, ਜਿਹੜਾ ਵੇਚਣ ਵਾਲਾ ਉਸ ਤੋਂ ਸਸਤੇ ਭਾਅ ਖਰੀਦਿਆ ਜਾਊਗਾ, ਜਿਹੜਾ ਲੈ ਕੇ ਖਾਣ ਵਾਲਾ ਉਸ ਨੂੰ ਮਹਿੰਗੇ ਭਾਅ ਦਿੱਤਾ ਜਾਊਗਾ। ਇਸ ਤਰ੍ਹਾਂ ਇਸ ਕਰਕੇ ਹਿੰਦੁਸਤਾਨ ਦੇ ਵਿੱਚ ਜੋ ਮਨੁੱਖ ਆ, ਜੋ ਖਾ ਕੇ ਜੀਣ ਵਾਲਾ ਵਾ, ਉਸ ਨੂੰ ਹਰ ਇੱਕ ਦੀ ਜ਼ਰੂਰਤ ਆ ਕਿਸਾਨੀ। ਇਹ ਕਿਸਾਨੀ ਅਡਾਨੀਆਂ ਅੰਬਾਨੀਆਂ ਦੀ ਜਗੀਰ ਨਹੀਂ, ਇਹ ਅਸੀਂ ਦੱਸਣਾ ਚਾਹੁੰਦੇ ਹਾਂ ਅੱਜ ਦੇ ਇਹ ਬੰਦ ਦੇ ਰਾਹੀਂ। ਤੇ ਅੱਗੇ ਇਹ ਸੰਕੇਤ ਦੇਣਾ ਚਾਹੁੰਦੇ ਹਾਂ ਕਿ ਸੁਧਰ ਜਾਓ, ਇਹ ਹਿੰਦੁਸਤਾਨ ਅਡਾਨੀਆਂ ਅੰਬਾਨੀਆਂ ਦੀ ਜਗੀਰ ਨਹੀਂ, ਇਹ ਹਿੰਦੁਸਤਾਨ ਲੋਕਾਂ ਦਾ, ਇਹ ਕਿਸਾਨਾਂ ਦਾ, ਇਹ ਮਜ਼ਦੂਰਾਂ ਦਾ, ਆਮ ਲੋਕਾਂ ਦਾ। ਅੱਜ ਜਿਹੜੀ ਉੱਥੇ ਦਿੱਲੀ ਦੇ ਵਿੱਚ ਹਾਲਾਤ ਬਣੇ ਹੋਏ ਆ, ਦਿੱਲੀ ਦੇ ਵਿੱਚ ਵੱਖ-ਵੱਖ ਵਰਗਾਂ ਦੇ ਲੋਕ ਜਾ ਰਹੇ ਆ, ਵੱਖ-ਵੱਖ, ਚਾਹੇ ਮਜ਼ਦੂਰ ਹੋਣ, ਕਿਸਾਨ ਹੋਣ, ਡਾਕਟਰ ਹੋਣ, ਮੁਲਾਜ਼ਮ ਹੋਣ, ਰਿਟਾਇਰ ਜੱਜ ਹੋਣ, ਉਹ ਸਾਰੇ ਉੱਥੇ ਜਾ ਰਹੇ ਆ। ਰਿਟਾਇਰ ਆਈਪੀਐਸ ਅਫਸਰ ਆ, ਉਹ ਜਾ ਰਹੇ ਆ। ਉਹ ਮੰਨ ਚੁੱਕੇ ਆ ਕਿ ਜਿਹੜੇ ਕਾਨੂੰਨ ਆ ਅਸੀਂ ਇਹ ਲਾਗੂ ਕੀਤੇ ਗਲਤ ਆ, ਪਰ ਉਹਨਾਂ ਦੇ ਇੱਕ ਧੌਣ ਦੇ ਵਿੱਚ ਜਿਹੜਾ ਕਿੱਲਾ ਵੜਿਆ ਹੋਇਆ ਰਾਜਨੀਤੀ ਦਾ, ਜੋ ਫਿਰਕਾ ਪ੍ਰਸਤੀ ਦਾ ਕਿੱਲਾ ਵੜਿਆ ਹੋਇਆ, ਉਹ ਨਿਕਲਣਾ ਬਾਕੀ ਆ। ਉਹ ਤੁਹਾਡੇ ਇਕੱਠ ਨੇ, ਤੁਹਾਡੇ ਏਕੇ ਨੇ ਉਹ ਕੱਢ ਦੇਣਾ, ਅੱਜ ਨਹੀਂ ਤਾਂ ਕੱਲ ਨੂੰ ਨਿਕਲ ਜੂਗਾ। ਉੱਥੇ ਇੱਕ ਸਤਿੰਦਰ ਸਰਤਾਜ ਜੋ ਸਾਡਾ ਗਾਇਕ ਸੀਗਾ, ਉਹਨੇ ਉੱਥੇ ਇੱਕ ਕਲਮਾ ਪੜਿਆ ਸੀ, ਸ਼ੇਰ ਪੜਿਆ ਸੀ, ਮੈਂ ਲਿਖ ਕੇ ਲਿਆਇਆ ਤੇ ਉਹ ਮੈਂ ਤੁਹਾਨੂੰ ਸੁਣਾਉਣਾ। ਆ ਦੇਖ ਕਲਾਵਾਂ ਚੜ੍ਹਦੀਆਂ ਨੇ, ਇਹ ਜੋਸ਼ ਦੇ ਕਲਮੇ ਪੜ੍ਹਦੀਆਂ ਨੇ, ਇਹਨਾਂ ਜ਼ਬਰ ਜ਼ਾਲਮਾਂ ਜਰਨਾ ਨਹੀਂ, ਇਹਨਾਂ ਛੇਤੀ ਤੁਹਾਡੇ ਤੋਂ ਡਰਨਾ ਨਹੀਂ, ਆ ਸਾਡੇ ਅੱਗੇ ਮਾਵਾਂ ਖੜਦੀਆਂ ਨੇ, ਇਹ ਜੋਸ਼ ਦੇ ਕਲਮੇ ਪੜ੍ਹਦੀਆਂ ਨੇ। ਇਸ ਤਰ੍ਹਾਂ ਦੇ ਆਪ ਮੁਹਾਰੇ ਲੋਕ ਉੱਥੇ ਜਾ ਰਹੇ ਆ, ਚਾਹੇ ਉਹ ਕਲਾਕਾਰ ਹੋਣ, ਚਾਹੇ ਉਹ ਵਕੀਲ ਹੋਣ, ਚਾਹੇ ਉਹ ਸੇਵਾਦਾਰ ਹੋਣ, ਚਾਹੇ ਐਡ ਖਾਲਸਾ ਵਾਲੇ ਹੋਣ, ਗੁਰਦੁਆਰੇ ਵਾਲੇ ਹੋਣ, ਮੰਦਰਾਂ ਵਾਲੇ ਹੋਣ, ਮਸੀਤਾਂ ਵਾਲੇ ਹੋਣ, ਉਹ ਕਿਸਾਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਅਕਾਲੀ ਸਾਡਾ ਸਾਥੀ ਦੱਸ ਕੇ ਗਿਆ ਸੀ ਕਿ ਜਦੋਂ ਅਸੀਂ ਅੱਗੇ ਅੱਗੇ ਜਾ ਰਹੇ ਸੀ, ਮੂਹਰੇ ਟੋਏ ਪੱਟੇ ਹੋਏ ਸੀ ਉਹਨਾਂ ਦੇ, ਟਰਾਲੀਆਂ ਲੰਘ ਨਹੀਂ ਸੀ ਰਹੀਆਂ। ਰਾਜਸਥਾਨ ਹਰਿਆਣਾ ਦੇ ਸਾਥੀਆਂ ਨੇ ਉਹਨਾਂ ਨੇ ਆਪਦੇ ਖੇਤਾਂ ਵਿੱਚ ਲੰਘਾਤੀਆਂ, ਕਹਿੰਦੇ ਇਹ ਜੇ ਜੇ ਤੁਹਾਡਾ ਨੁਕਸਾਨ ਹੋ ਰਿਹਾ ਤਾਂ ਸਾਡਾ ਵੀ ਹੋ ਰਿਹਾ, ਚਲੋ ਦਿੱਲੀ ਅਸੀਂ ਮੂਹਰੇ ਲੱਗਦੇ ਹਾਂ। ਇਸ ਤਰ੍ਹਾਂ ਦਾ ਜਜ਼ਬਾ ਜਿਹੜਾ ਲੋਕਾਂ ਦੇ ਵਿੱਚ ਭਰਿਆ ਹੋਇਆ। ਔਰ ਰਾਜਸਥਾਨ ਦੇ ਵਿੱਚੋਂ ਫੋਨ ਕੀਤਾ ਸੀ, ਸਾਥੀ ਆ ਰਹੇ ਆ, ਕੱਲ ਤੱਕ ਪੰਜਾਹ ਹਜ਼ਾਰ ਸਾਥੀ ਰਾਜਸਥਾਨ ਤੋਂ ਪਹੁੰਚ ਜਾਣਗੇ ਦਿੱਲੀ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚੋਂ ਆ ਰਹੇ ਆ। ਪਿਛਲੇ ਸਾਲ ਦਿੱਲੀ ਦੇ ਵਿੱਚ ਨੰਗੇ ਪੈਰੀਂ ਆਲ ਇੰਡੀਆ ਕਿਸਾਨ ਸਭਾ ਦੇ ਝੰਡੇ ਦੇ ਥੱਲੇ ਉਹਨਾਂ ਨੇ ਪੈਦਲ ਮਾਰਚ ਕਰਕੇ ਦਿੱਲੀ ਪਹੁੰਚੇ ਸੀ। ਸਾਰੀ ਦਿੱਲੀ ਦੇ ਵਿੱਚ ਸ਼ਾਂਤਮਈ ਰੋਸ ਮਾਰਚ ਕੀਤਾ ਸੀ, ਸਾਰੀ ਦੁਨੀਆ ਨੂੰ ਆਪਦੇ ਵੱਲ ਆਕਰਸ਼ਿਤ ਕੀਤਾ ਸੀਗਾ। ਅੱਜ ਹਿੰਦੁਸਤਾਨ ਦੀਆਂ ਪੰਜ ਸੌ ਤੋਂ ਵੱਧ ਜਥੇਬੰਦੀਆਂ ਤੁਹਾਡੇ ਨਾਲ ਏਕਾ ਕਰਕੇ ਬੈਠੀਆਂ ਹੋਈਆਂ। ਲੜਾਈ ਜੋ ਚੱਲ ਰਹੀ ਆ ਉਹ ਐਮਐਸਪੀ ਦੀ, ਕਿਸਾਨੀ ਨੂੰ ਬਚਾਉਣ ਦੀ, ਆਹ ਤਿੰਨੇ ਕਾਨੂੰਨ ਰੱਦ ਕਰਨ ਦੀ ਚੱਲ ਰਹੀ ਆ।
ਦੇਖੋ, ਐਮਐਸਪੀ ਕੱਲੇ ਪੰਜਾਬ ਔਰ ਹਰਿਆਣਾ ਦੇ ਵਿੱਚ ਸੀ, ਉਹ ਵੀ ਬਾਈ ਫਸਲਾਂ ਦੇ ਉੱਤੇ। ਬੇਸ਼ੱਕ ਦੋ ਫਸਲਾਂ ਨੂੰ ਐਮਐਸਪੀ ਦੇ ਤਹਿਤ ਖਰੀਦਿਆ ਜਾਂਦਾ ਸੀ। ਅੱਜ ਲੜਾਈ ਉਸ ਤੋਂ ਅੱਗੇ ਵਧਦੀ ਜਾ ਰਹੀ ਆ, ਐਮਐਸਪੀ ਸਾਰੀਆਂ ਫਸਲਾਂ ਤੇ ਲਾਗੂ ਹੋਊਗੀ। ਇਹ ਲੜਾਈ ਉਹਨਾਂ ਕਾਨੂੰਨਾਂ ਨੂੰ ਰੱਦ ਕਰਾ ਕੇ ਉਹ ਮੋਦੀ ਦੇ ਜੇਬੇ ਦੇ ਵਿੱਚ ਪਾ ਕੇ ਹਟਣਗੇ ਕਿਸਾਨ। ਕਿਸਾਨਾਂ ਦੀ ਲੜਾਈ ਬਹੁਤ ਤਿੱਖੀ ਹੋ ਚੁੱਕੀ ਆ। ਇਹ ਲੜਾਈ ਇੱਕ ਨਿਰੰਤਰ ਚੱਲੂਗੀ ਤੇ ਇੱਕ ਸਿੱਟੇ ਤੇ ਪਹੁੰਚੂਗੀ। ਉਹ ਇੱਕ ਸਾਡੇ ਸਾਥੀ ਹੁੰਦੇ ਸੀ ਪੁਰਾਣੇ, ਜੇ ਮੈਂ ਨਾਂ ਲਊਂਗਾ ਤਾਂ ਕਿਸੇ ਰਾਜਨੀਤਿਕ ਪਾਰਟੀ ਲਈ ਚਲੀ ਜਾਣੀ ਆ ਗੱਲ। ਉਹ ਕਹਿੰਦੇ ਸੀ ਕਿਸਾਨ ਸਾਹਣ ਹੁੰਦੇ ਨੇ, ਜਿੰਨਾ ਚਿਰ ਨਾ ਛੇੜੋ ਬੈਠੇ ਰਹਿੰਦੇ, ਸ਼ਾਂਤ ਰਹਿੰਦੇ ਨੇ, ਪਰ ਜੇ ਤੁਸੀਂ ਛੇੜ ਲਏ ਉੱਠ ਖੜੇ, ਇਹ ਇੱਕ ਪਾਸਾ ਕਰਕੇ ਹਟਣਗੇ। ਹੁਣ ਕਿਸਾਨ ਜਾਗ ਰਹੇ ਆ, ਹਿੰਦੁਸਤਾਨ ਨਹੀਂ ਦੁਨੀਆ ਦੇ ਕਿਸਾਨ ਜਾਗ ਰਹੇ। ਦੱਖਣੀ ਅਫਰੀਕਾ ਦੇ ਵਿੱਚ ਕਿਸਾਨ ਆਪਦੇ ਹੱਕਾਂ ਲਈ ਲੜਨ ਵਾਸਤੇ ਖੜੇ ਹੋ ਗਏ ਆ। ਮਿਸਰ ਦੇ ਵਿੱਚ ਦੋ ਹਜ਼ਾਰ ਛੇ ਦੀ ਗੱਲ ਆ, ਇੱਕ ਕੁੜੀ ਨੇ ਇਹ ਗੱਲ ਕਹੀ ਸੀ ਕਿ ਮੈਂ ਚੌਂਕ ਦੇ ਵਿੱਚ ਜਾ ਕੇ ਆਤਮ ਹੱਤਿਆ ਕਰਨ ਲੱਗੀ ਆ ਕਿਉਂਕਿ ਸਾਡੇ ਘਰ ਦੇ ਵਿੱਚ ਖਾਣਾ ਖਾਣ ਨੂੰ ਹੈ ਨਹੀਂ। ਉਹ ਚੌਂਕ ਅਰਬ ਦੀ ਕ੍ਰਾਂਤੀ ਦਾ ਇੱਕ ਚਿੰਨ੍ਹ ਬਣਿਆ। ਅਰਬ ਦੇ ਵਿੱਚ ਕ੍ਰਾਂਤੀ ਹੋਈ, ਮੁਸਲਮਾਨ ਦੂਜਾ ਆਪਣਾ ਗਦਾਫੀ ਵਰਗਿਆਂ ਨੂੰ ਉੱਥੇ ਲੋਕਾਂ ਨੇ ਗਲੀਆਂ ਦੇ ਵਿੱਚ ਖਿੱਚ ਕੇ ਕਤਲ ਕਰ ਦਿੱਤਾ। ਬੇਸ਼ੱਕ ਅਸੀਂ ਇਹ ਨਹੀਂ ਕਹਿੰਦੇ, ਪਰੰਤੂ ਉਹ ਚੌਂਕ ਹਿੰਦੁਸਤਾਨ ਦੀ ਕ੍ਰਾਂਤੀ ਦਾ ਚੌਂਕ ਬਣਦਾ ਜਾ ਰਿਹਾ ਵਾ। ਦਿੱਲੀ ਆ ਜਿਹੜੀ, ਦਿੱਲੀ ਹਿੰਦੁਸਤਾਨ ਦੀ ਕ੍ਰਾਂਤੀ ਦੇ ਵੱਲ ਵਧ ਰਹੀ ਆ। ਉਹ ਤਾਕਤਾਂ ਜੋ ਮੋਦੀ ਦੇ ਖਿਲਾਫ ਨੇ ਉਹ ਇਕੱਠੀਆਂ ਹੋਣ ਵਾਸਤੇ ਮਜਬੂਰ ਹੋ ਰਹੀਆਂ। ਅੱਜ ਰਾਜਨੀਤਿਕ ਪਾਰਟੀਆਂ ਵੀ ਨੇ ਜਿਹੜੀਆਂ ਉਹਨਾਂ ਨੇ ਹਮਾਇਤ ਦਿੱਤੀ ਆ ਕਿਸਾਨਾਂ ਨੂੰ, ਉਹ ਕਹਿੰਦੇ ਅਸੀਂ ਧਰਨੇ ਦੇ ਵਿੱਚ ਜਾ ਕੇ ਬੈਠਾਂਗੇ, ਨਾ ਬੋਲਾਂਗੇ, ਨਾ ਉਹਦਾ ਨਾਂ ਲਿਖਾਵਾਂਗੇ, ਪਰੰਤੂ ਅਸੀਂ ਤੁਹਾਨੂੰ ਸਪੋਰਟ ਕਰਾਂਗੇ। ਉਹਨਾਂ ਨੂੰ ਮਜਬੂਰ ਹੋ ਗਏ ਆ, ਉਹਨਾਂ ਨੂੰ ਵੀ ਤੁਹਾਡੇ ਧਰਨਿਆਂ ਦੇ ਵਿੱਚ ਆਉਣਾ ਪੈ ਗਿਆ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਬੇਸ਼ੱਕ ਤੁਹਾਡੀ ਆਪਣੀ ਲੜਾਈ ਆ, ਇਹ ਕਿਸੇ ਹੋਰ ਦੀ ਨਹੀਂ, ਧੰਨਵਾਦ ਕਰਨਾ ਨਹੀਂ ਬਣਦਾ, ਪਰੰਤੂ ਜਦੋਂ ਸਾਡੇ ਸਾਥੀ ਜਿਹੜੇ ਵੱਡੇ ਲੀਡਰ ਆ ਰਾਜਨੀਤਿਕ, ਸਾਡੇ ਸਾਥੀ ਜਿਹੜੇ ਕਿਸਾਨ ਯੂਨੀਅਨਾਂ ਦੇ ਦਿੱਲੀ ਦੇ ਵਿੱਚ ਜ਼ਿੰਮੇਵਾਰੀਆਂ ਲੈ ਕੇ ਬੈਠੇ ਹੋਣ, ਉਦੋਂ ਅਸੀਂ ਉਹਨਾਂ ਦੀ ਪਿੱਠ ਨੂੰ ਨੰਗੀ ਨਾ ਹੋਣ ਦਿੱਤੀ, ਉਹਨਾਂ ਨੂੰ ਕੰਧ ਨਹੀਂ ਨੰਗੀ ਹੋਣ ਦਿੱਤੀ, ਉਹਨਾਂ ਨੂੰ ਇੱਕ ਸੁਨੇਹਾ ਦਿੱਤਾ, ਤੁਸੀਂ ਬੈਠੋ ਦਿੱਲੀ, ਲੜੋ ਮੋਦੀ ਦੇ ਨਾਲ, ਬੈਂਚ ਦੇ ਉੱਤੇ ਲੜਾਈ ਤੁਸੀਂ ਲੜੋ, ਸੜਕਾਂ ਤੇ ਅਸੀਂ ਬੈਠੇ ਹਾਂ। ਇਨਕਲਾਬ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਇਹ ਸਨ udai Singh ji, ਜਿਨ੍ਹਾਂ ਨੇ ਆਪਣੇ ਸ਼ਬਦਾਂ ਰਾਹੀਂ ਦਿੱਲੀ ਨੂੰ ਲਲਕਾਰ ਪੇਸ਼ ਕੀਤੀ ਹੈ। ਹੁਣ ਮੈਂ ਬੇਨਤੀ ਕਰਾਂਗਾ ਕੁਲਜੀਤ ਸਿੰਘ ਭੋਲਾ, ਬਲਾਕ ਸਕੱਤਰ, ਕਿਰਤੀ ਕਿਸਾਨ ਯੂਨੀਅਨ, ਆਪਣੇ ਵਿਚਾਰ।